ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਜਿਹੜੀ ਅੱਜ ਦੀ ਇੱਕ ਵੀਡੀਓ ਸਾਂਝੀ ਕਰਨ ਤੁਹਾਡੇ ਨਾਲ ਆਮ ਕਿਸਾਨ ਦੇ ਆਪਾਂ ਘਰੋਂ ਕਰਨੀ ਹੈ। ਵੀਰ ਦਾ ਕੋਈ ਵਪਾਰ ਦਾ ਕੰਮ, ਲਗਭਗ ਐ ਮੰਨ ਲਓ ਤਿੰਨ ਚਾਰ ਕੁ ਪਸ਼ੂ ਅੰਦਰ ਬਾਹਰ ਸਾਈਡ ਖੜਾ, ਦੋ ਤਿੰਨ ਕੁ ਪਸ਼ੂ ਦੇ ਬਰਾਂਡੇ ਦੇ ਅੰਦਰ ਖੜਾ, ਠੀਕ ਹੈ। ਸੱਤ ਅੱਠ ਕੁ ਪਸ਼ੂ ਟੋਟਲ। ਇਹਨਾਂ ਦੇ ਬਾਈ ਨੇ ਇੱਕ ਜਿਹੜੀ ਘਰ ਦੀ ਝੋਟੀ ਪਹਿਲੇ ਸੂਣ ਵਾਲੀ ਹੈ, ਇਹ ਝੋਟੀ ਵੇਚਣੀ ਹੈਗੀ। ਸੰਭੀ ਪਲੀ ਚੰਗੀ ਹੈ, ਸਾਂਭ ਸਾਂਭ ਤੁਹਾਨੂੰ ਦੱਸ ਦੇ ਰਹੀ ਆ। ਬਾਕੀ ਆਹ ਮੱਝਾਂ ਦੀ ਨਿਗਾਹ ਮਾਰ ਲਓ, ਸਾਰੀਆਂ ਹੀ ਚੰਗੀਆਂ ਸਾਂਭ ਪਲੀਆਂ ਨੇ, ਸਾਂਭ ਦੀ ਕੋਈ ਕਮੀ ਨਹੀਂ ਗੀ। ਤੇ ਪਰ ਤੁਹਾਨੂੰ ਪਤਾ ਵੀ ਕਿਸੇ ਨਾ ਕਿਸੇ ਕਾਰਨ ਹਰਾ ਨਾ ਆਪਾਂ ਨੂੰ ਨਾਲ ਦੀ ਨਾਲ ਕੋਈ ਇੱਕ ਅੱਧਾ ਜਿਹੜਾ ਪਸ਼ੂ ਨਵਾਂ ਤਿਆਰ ਹੁੰਦਾ, ਉਹ ਵੇਚਣਾ ਪੈਂਦਾ ਹੈਗਾ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂ ਵੀ ਕੀ ਡਿਟੇਲ ਹੈ। ਬਾਕੀ ਸਿੰਗਾਂ ਤੁਹਾਨੂੰ ਕੁਆਲਿਟੀ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਚੈੱਕ ਕਰ ਸਕਦੇ ਹੋ। ਕਾਫੀ ਜਮੀ ਪਲੀ ਝੋਟੀ ਹੈ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਨਾ, ਲਾਸਟ ਤੱਕ ਵੀਡੀਓ ਦੇਖਣੀ ਆ। ਆਜੋ ਵੀਰੇ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਆਪਣਾ ਹੀ ਪਿੰਡ ਰਾਈ ਹੈਗਾ ਜੀ ਤੇ ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਆ ਗਿਆ।
ਹਾਂਜੀ, ਤਹਿਸੀਲ ਫੂਲ ਆ ਗਈ, ਜ਼ਿਲ੍ਹਾ ਬਠਿੰਡਾ ਲੱਗ। ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ 77107-11690।
ਜਿਹੜੀ ਆਪਾਂ ਇਹ ਝੋਟੀ ਵੇਚਣੀ ਆ, ਤੇ ਕੋਈ ਵਪਾਰ ਦਾ ਕੰਮ ਤਾਂ ਕੋਈ ਹੈ ਨਹੀਂ ਨਾ ਆਪਣਾ?
ਤੇ ਨਾ ਜੀ ਨਾ, ਆਪਾਂ ਪਹਿਲੀ ਵਾਰੀ ਵੇਚਦੇ ਹਾਂ ਜੀ ਬਾਹਲੇ ਟਾਈਮ ਬਾਅਦ।
ਅੱਛਾ,
ਹਾਂ, ਆਪਣੀ ਘਰ ਦੀ ਮੱਝ ਅੰਦਰ ਖੜੀ ਆ ਉਹ ਤੇ ਹਾਂ, ਉਹਦਾ ਲੌਂਗ ਲੈਣਾ ਹੀ ਆ ਸਾਰਾ।
ਹਾਂ ਹਾਂ, ਸਾਰਾ ਉਸ ਦਾ ਲੌਂਗ ਲਾਣੀ ਆ। ਠੀਕ ਹੈ, ਠੀਕ ਹੈ। ਜਿਹੜਾ ਉਹ ਪਰਲਾਂ ਕੱਟੇ ਖੜੇ, ਉਹ ਇਹਦੀਆਂ ਭੈਣਾਂ ਕਿ ਨਹੀਂ ਕੀ ਹੈ?
ਹਾਂ ਹਾਂ, ਆਹ ਤਿੰਨੇ ਭੈਣਾਂ ਗੀਆਂ ਤੇ ਇੱਕ ਆਹ ਇਹਦੀ ਭੈਣ ਆ, ਤਿੰਨੇ ਭੈਣਾਂ, ਇੱਕ ਉਹ ਆਹ ਵੱਡੀ ਦੀ ਅੰਦਰ ਕੱਟੀ ਖੜੀ ਆ।
ਅੱਛਾ ਅੱਛਾ, ਹਾਂ ਠੀਕ ਹੈ।
ਇਹ ਪਹਿਲੇ ਸੂਏ ਆ, ਆਹ ਵੀ ਪਹਿਲੇ ਸੂਏ ਆ ਹੁਣ। ਉਹ ਜਿਹੜੀ ਅੰਦਰ ਖੜੀ ਆ ਉਹ ਦੋ ਥਣੀ ਆ।
ਅੱਛਾ, ਅੰਦਰ ਕੱਟੀ ਖੜੀ ਹੈਗੀ।
ਹਾਂ
ਠੀਕ ਆ। ਆਹ ਜਿਹੜੀ ਝੋਟੀ ਆਪਾਂ ਹੁਣ ਵੇਚਣੀ ਹੈਗੀ, ਪਹਿਲੇ ਸੂਣ ਵਾਲੀ ਹੈ ਨਾ? ਤੇ ਸੂਣ ਦਾ ਕਿੰਨਾ ਸਮਾਂ ਬਾਕੀ ਪਿਆ ਇਹਦਾ?
ਹਾਂਜੀ ਹਾਂਜੀ। ਇਹਦੇ ਬਸ ਜੀ 3 ਤਰੀਕ ਨੂੰ ਪੂਰੇ ਹੁੰਦੇ ਦਿਨ, 5 ਕੁ ਦਿਨ ਰਹਿੰਦੇ ਆ ਬਸ ਇਹਦੇ, 5 10 ਹੋਣਗੇ ਬਸ।
ਅੱਜ ਨੇ ਆਪਾਂ 28 ਨੂੰ ਵੀਡੀਓ ਬਣਾ ਰਹੇ ਹਾਂ, 9ਵੇਂ ਮਹੀਨੇ ਨੂੰ, ਤੇ ਤਿੰਨ ਆਹ ਤਿੰਨ ਛੇ ਸੱਤ ਹਫ਼ਤਾ ਮੰਨ ਲਈਏ ਮੋਟੀ, ਪੰਜ ਚਾਰ ਮਤਲਬ ਉੱਤੇ ਵੀ ਲੈ ਕੇ ਜਿਹੜੇ ਹਿਸਾਬ ਨਾਲ ਹਜੇ ਕੋਈ ਤਿਆਰੀ ਤੁਰੀ ਹੈ ਨਹੀਂ ਸੂਣ ਦੀ ਕਰਮ ਵਾਲੀ ਦੀ।
ਹਾਂਜੀ, ਹਫ਼ਤਾ ਮੰਨ ਲਓ ਬਸ। ਹਾਂ ਹਾਂ, ਉੱਤੇ ਦਿਨ ਵੀ ਲੈ ਸਕਦੀ ਆ। ਹਾਂਜੀ ਹਾਂਜੀ
ਤੇ ਆਪਾਂ ਤੋਰ ਕੇ ਦਿਖਾਈਏ ਝੋਟੀ ਫਿਰ ਆਪਾਂ।
ਹਾਂਜੀ ਹਾਂਜੀ।
ਤੇ ਐਂ ਮੰਨ ਲਓ ਥੋੜੀ ਧੱਕ ਨਾ ਅੰਦਰ ਨੂੰ ਜ਼ਰੂਰ ਆ ਗਈ, ਤੇ ਬਾਕੀ ਜੋ ਤੁਰੂਗੀ ਤੁਹਾਨੂੰ ਪਤਾ ਲੱਗੂਗਾ। ਇੱਥੋਂ ਚੈੱਕ ਕਰ ਲਿਓ ਨਾ, ਕਿ ਬਾਈ ਢੱਡਰ ਜਿਹਾ ਰਹੂਗਾ। ਤੇ ਬਾਕੀ ਸਿੰਗਾਂ ਤੋਂ ਬਣਤਰ ਦੇਖ ਲਓ। ਠੀਕ ਹੈ, ਲੈ ਤੋਰ ਬਾਈ। ਤੇ ਬਾਕੀ ਵਜਨ ਪੂਰਾ ਚੰਗਾ ਆ ਗਿਆ, ਹਜੇ ਹਫਤਾ ਸੂਣ ਦਾ ਬਾਕੀ ਪਿਆ ਹੈਗਾ। ਇੱਥੋਂ ਤੁਹਾਨੂੰ ਆਪਾਂ ਨਰਾਲੀ ਕਰਕੇ ਤੋਰ ਕੇ ਦਿਖਾ ਦਿੰਦੇ ਹੈਗੇ। ਇਹ ਇੱਥੋਂ ਤੁਸੀਂ ਅੱਡਰ ਦੀ ਕੁਆਲਿਟੀ ਚੈੱਕ ਕਰਿਓ। ਤੋਰ ਲੈ ਵੀਰੇ ਲੰਬੀ, ਕੋਈ ਗੱਲ ਨਹੀਂ। ਥੋੜਾ ਥੋੜਾ ਵੀ ਫਿਟਿੰਗ ਵਾਲਾ ਅੱਡਰ ਹੁੰਦਾ ਕਿ ਪਹਿਲਾਂ ਨਾ ਗਈ, ਬਾਕੀ ਜਿਉਂ ਜਿਉਂ ਤਿਆਰ ਹੋਊਗੀ ਹਫਤੇ ਤੱਕ ਨਾ ਸੋਹਣਾ ਅੱਡਰ ਤਿਆਰ ਕਰ ਲੂਗੀ। ਫਿਟਿੰਗ ਵਾਲਾ ਅੱਡਰ ਰੱਖੂ, ਕੋਈ ਇਹ ਨਹੀਂ ਬਾਹਰ ਟੁੱਟ ਮਾਰ ਰੱਖੂਗੀ। ਤੇ ਬਾਕੀ ਹੈ ਹਫਤਾ ਬਾਕੀ ਪਿਆ ਗਾ। ਰੋਕੀ ਵੀਰੇ।
ਬਾਕੀ ਇਹਨਾਂ ਦਾ ਐ ਵੀ ਸੂਣ ਤੋਂ ਬਾਅਦ ਬਣਾਉਂਦੀ ਆ ਐਡਾ।
ਹਾਂ, ਬਾਕੀ ਦਿਸੀ ਜਾਂਦਾ ਅੱਡਰ ਦਾ ਬਹੁਤ ਚੜਾਈ ਚੁੜੀ ਤਾਂ ਵਧੀਆ ਪਈ ਹੈਗੀ, ਇਹ ਨਹੀਂ ਹੈ ਕਿ ਬਾਕੀ ਥਣਾ ਗੈਪ ਸਾਈਜ਼ ਬਹੁਤ ਸੋਹਣਾ ਗਾ।
ਹਾਂ ਹਾਂ
ਤੇ ਥੋੜਾ ਬਸ ਆਈ ਵੀ ਹਜੇ ਮਤਲਬ ਫਿਟਿੰਗ ਵਾਲਾ ਅੱਡਰ ਰੱਖੂਗੀ, ਧੱਕ ਧੁੱਕ ਮਤਲਬ ਪਿੱਛੇ ਨੂੰ ਨਹੀਂ ਲੈ ਜਾਊਗੀ।
ਹਾਂ,
ਲੈ ਚੱਲ ਵੀਰ ਟਿਕਾਈ ਨਾਲ। ਇੱਥੋਂ ਤੁਹਾਨੂੰ ਆਪਾਂ ਕੋਈ ਨਹੀਂ ਸਾਈਡ ਤੋਂ ਥਣਾਂ ਦੀ ਬਣਤਰ ਜੀ ਚੈੱਕ ਕਰਾ ਦਾਂ ਮੈਂ ਇੱਥੋਂ, ਇਹ ਇੱਥੋਂ ਦੇਖ ਸਕਦੇ ਹੋਗੇ। ਸਾਇਜ਼ ਸੋਹਣਾ ਗਾ। ਬਾਕੀ ਠੰਡੀ ਸੀਲ ਦੇਖੋ ਵਿਹੜੇ 'ਚ ਕਰਮ ਵਾਲੀ, ਕੱਲੂ ਵੀ ਤੁਰੀ ਫਿਰਦੇ, ਕੋਈ ਇਹ ਨਹੀਂ ਹੈ। ਰੋਕੇ ਵੀਰੇ ਮਾੜਾ ਜਿਹਾ। ਇਹ ਇੱਥੋਂ ਤੁਹਾਨੂੰ ਮੈਂ ਦਿਖਾ ਦਿੰਦਾ, ਥੋੜਾ ਡਰਦੀ ਮੈਂ ਨਾ।
ਨਾ ਡਰਦੀ ਥੋੜਾ ਜਿਹਾ।
ਠੀਕ, ਕੋਈ ਗੱਲ ਨਹੀਂ, ਚਲੋ ਲੈ ਚਲੋ, ਬੰਨ ਕੇ ਦਿਖਾ ਦਿਆਂਗੇ ਆਪਾਂ।
ਹਾਂ,
ਤੇ ਸਿੰਗਾਂ ਤੋਂ ਬਣਤਰ ਵੀ ਚੰਗੀ ਹੈ। ਇੱਥੋਂ ਪੁੱਠੇ ਦੀ ਜਿਹੜੀ ਚੜਾਈ ਚੜੂਈ ਉਹ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਆਹੀ ਮਤਲਬ ਪੰਜ ਛੇ ਬਾਈ ਦੇ ਪਸ਼ੂ ਆ, ਤੇ ਇੱਕ ਵੱਡੀ ਮੱਝ ਅੰਦਰ ਖੜੀ ਆ, ਕੱਟੀ ਅੰਦਰ ਖੜੀ ਆ। ਛੇ ਕੁ ਪਸ਼ੂਆਂ ਵਿੱਚੋਂ ਇਹ ਜਿਹੜੀ ਕੱਲੀ ਹੋਏ ਮੂਹਰੇ ਕੋਲ ਹੋਏ ਮੂਹਰੇ, ਇੱਥੋਂ ਦਿਖਾ ਨਾ ਚੜਾਈ ਹੈ ਨਾ ਲੇਵੇ ਦੀ।
ਸੋਹਣਾ ਤਿਆਰ ਕਰੂਗੇ ਨਾ।
ਹੂੰ।
ਤੇ ਇਹਦਾ ਮੁੱਲ ਕਿੰਨਾ ਕਰਨਾ ਆਪਾਂ?
ਇਹਦਾ ਮੁੱਲ ਜੀ ਆਪਾਂ 1.15 ਕਰ ਦਾਂਗੇ ਤੇ ਬਾਕੀ ਆਪਾਂ ਛੋੜ ਕਰ ਦਾਂਗੇ ਜੀ ਜਦੋਂ ਕੋਈ ਆਇਆ ਕੋਈ ਆਪਣਾ ਬਾਈ।
ਹਿਸਾਬ ਜਿਹਾ ਕਰ ਲਾ ਮੁੱਲ, ਹਿਸਾਬ ਜਿਹਾ ਕਰ ਲਾ ਮੁੱਲ।
ਹੈਂ? ਹੋਰ 1.10 ਕਰ ਲਈਏ?
1.10 ਕਰ ਲੈ।
ਚਲ ਠੀਕ ਆ, ਚੱਲ 1.10 ਕਰ ਦਿੰਦੇ ਚੱਲ ਬਾਈ।
ਮਾਨ ਤਾਂ ਛੋਟ ਦਾ 10 ਚੋਂ ਕਰਦੀ, ਵਧੀਆ ਕਰਦੀ ਹੈ ਨਾ ਵੀ ਫੋਨ ਕਰਿਆ ਕਿਸੇ ਭਰਾ ਨੇ ਵੀ ਬਈ ਸਾਡਾ ਤਾਂ 1000 ਰੁਪਏ ਛੋੜ ਹੈ, ਵਧੀਆ ਮਾਨ ਤਾਨ ਕਰ ਦਿਓ।
ਮਾਨ ਤਾਂ 10 ਚੋਂ ਕਰ ਦਾਂਗੇ ਚੱਲ ਬਾਈ। ਹਾਂ ਹਾਂ, ਚੱਲ ਕੋਈ ਨਾ ਬਾਈ। ਹਾਂਜੀ ਹਾਂਜੀ। ਹਾਂ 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 ਹਾਂ, ਕੋਈ ਨਾ ਵੀ ਕੋਈ ਨਾ ਚੱਲ।
ਹਾਂ, ਸੌ ਬਾਕੀ ਸੌਦਾ ਕਰਨ ਤੇ ਹੈ ਨਾ, ਜਿੱਥੇ ਕੋਈ ਭਰਾ ਸੌਦਾ ਕਰੂਗਾ ਤੇ ਜਿਹੜੇ ਵੀਰ ਨੂੰ ਪਸੰਦ ਆਊਗੀ ਹਨਾ ਝੋਟੀ ਇਹ ਬਾਈ ਨਾਲ 1.10 ਮੁੱਲ ਹੈ, ਬਾਕੀ ਉਹਦਾ ਮਾਣ ਤਾਨ ਜੋ ਵਧੀਆ ਕਰ ਦੂ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂ ਬਾਈ।
ਤੇ ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਲਾਗਾ ਬਾਈ ਨੂੰ ਬਠਿੰਡਾ। ਧੰਨਵਾਦ ਜੀ।